ਮਾਤਾ ਜੀ, ਗੱਲ ਚੱਲ ਰਹੀ ਸੀ, ਕਹਿੰਦੇ ਵੀ ਬੀਬੀਆਂ ਦਾ ਜਥਾ ਵੀ ਅਸੀਂ ਮਰਜੀਵੜਿਆਂ ਦਾ ਤੋਰਨਾਗਾ।
ਹਾਂਜੀ, ਤਿਆਰ ਆ ਅਸੀਂ ਜੀ, ਤਿਆਰ ਪੁਰ ਤਿਆਰ ਆ ਅਸੀਂ। ਐ- ਐਰਕਾਂ ਦੀ ਬੀਬੀਆਂ ਹੀ ਮਰਨਗੀਆਂ।
ਜਦੋਂ ਗੱਲ ਚੱਲਦੀ ਹੈ ਅੱਗੇ ਜਾਣ ਦੀ, ਤਾਂ ਉਧਰੋਂ ਪ੍ਰਸ਼ਾਸਨ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਬੀਬੀਆਂ ਨੂੰ ਤੇ ਬੱਚਿਆਂ ਨੂੰ ਵੀ ਥੋੜਾ ਤੁਸੀਂ ਪਿੱਛੇ ਰੱਖੋ, ਭਾਈਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਅੱਗੇ ਰਹੋ, ਬੀਬੀਆਂ ਨੂੰ ਅੱਗ- ਪਿੱਛੇ ਰੱਖੋ।
ਅਸੀਂ ਆਨੇ ਆ ਵੀ ਭਾਈ ਪਿੱਛੇ ਹੋਣ, ਬੀਬੀਆਂ ਗਾੜੀ ਹੋਣ।
ਜੇ ਸਾਡੇ ਪੁੱਤ ਮੁੱਕ ਗਏ ਤੇ ਬੀਬੀਆਂ ਇੱਥੇ ਰੋਲ ਰੋਲ ਮਰਨਾ। ਡੱਲੇਵਾਲ ਤੋਂ ਬਾਅਦ ਬੀਬੀਆਂ ਵੀ ਤਿਆਰ ਆ ਹਾਂਜੀ, ਬੀਬੀਆਂ ਵੀ ਭੁੱਖ ਹੜਤਾਲ ਤੇ ਬਹਿਣ ਨੂੰ ਤਿਆਰ ਆ ਆਪਣੇ ਡੱਲੇਵਾਲ ਸਾਹਿਬ ਤੋਂ।
ਜੀ।
ਉਹ ਤੇ ਪੋਤਰੇ ਪੋਤਰੀਆਂ ਤੇ ਆਂਦੇ ਘਰ ਨੂੰ ਆ ਜਾਓ, ਦਾਦੀ ਕਿੱਦਣ ਆਉਣਾ?
ਤੇ ਅਸੀਂ ਘਰ ਇਹ ਗੱਲ ਆਖ ਕੇ ਆਉਨੇ ਆ ਵੀ ਸਾਡਾ ਜਾਣ ਦਾ ਪਤਾ ਜੇ ਤੇ ਆਉਣ ਦਾ ਕੋਈ ਪਤਾ ਨਹੀਂ ਜੀ।
ਇਸ ਵਕਤ ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਸ਼ੰਭੂ ਬਾਰਡਰ ਤੇ ਹਾਲਾਤ ਬੜੇ ਚੜ੍ਹਦੀ ਕਲਾ ਦੇ ਵਿੱਚ ਨੇ। ਬੀਬੀਆਂ ਮਾਵਾਂ ਸਾਡੇ ਨਾਲ ਨੇ। ਰੋਜ਼ਮਰਾ ਵਾਂਗ ਮੀਟਿੰਗ ਹੋਈ ਤੇ ਮੀਟਿੰਗ ਦੇ ਵਿੱਚ ਇਹ ਚਰਚਾ ਵੀ ਸੁਣੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅ, ਬੀਬੀਆਂ ਦਾ ਵੀ ਇੱਕ ਜਥਾ ਅ, ਜਿਹੜਾ ਇਸ ਤੋਂ ਪਹਿਲਾਂ ਮਰਜੀਵੜਿਆਂ ਦੇ ਜਥੇ ਜਾਂਦੇ ਸਨ, ਭਾਈ ਜਾਂਦੇ ਸੀ, ਕਿਸਾਨ ਜਾਂਦੇ ਸੀ, ਪਰ ਹੁਣ ਇੱਕ ਬੀਬੀਆਂ ਦਾ ਜਥਾ ਤੋਰਨ ਦੀ ਵੀ ਗੱਲ ਚੱਲੀ ਆ। ਬੀਬੀਆਂ ਤੋਂ ਪੁੱਛਦੇ ਆ। ਮਾਤਾ ਜੀ, ਗੱਲ ਚੱਲ ਰਹੀ ਸੀ, ਕਹਿੰਦੇ ਵੀ ਬੀਬੀਆਂ ਦਾ ਜਥਾ ਵੀ ਅਸੀਂ ਮਰਜੀਵੜਿਆਂ ਦਾ ਤੋਰਨਾਗਾ।
ਹਾਂਜੀ, ਤਿਆਰ ਆ ਅਸੀਂ ਜੀ, ਤਿਆਰ ਪੁਰ ਤਿਆਰ ਆ ਅਸੀਂ। ਐ- ਐਰਕਾਂ ਦੀ ਬੀਬੀਆਂ ਹੀ ਮਰਨਗੀਆਂ। ਅੱਗੇ ਸਾਡੇ ਬੱਚੇ ਮਰੇ ਆ ਨਾ, ਐਰਕਾਂ ਦੀ ਬੀਬੀਆਂ ਮਰਨਗੀਆਂ।
ਪਰ ਅ, ਜਦੋਂ ਗੱਲ ਚੱਲਦੀ ਹੈ ਅੱਗੇ ਜਾਣ ਦੀ, ਤਾਂ ਉਧਰੋਂ ਪ੍ਰਸ਼ਾਸਨ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਬੀਬੀਆਂ ਨੂੰ ਤੇ ਬੱਚਿਆਂ ਨੂੰ ਵੀ ਥੋੜਾ ਤੁਸੀਂ ਪਿੱਛੇ ਰੱਖੋ, ਭਾਈਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਅੱਗੇ ਰਹੋ, ਬੀਬੀਆਂ ਨੂੰ ਅੱਗ- ਪਿੱਛੇ ਰੱਖੋ।
ਅਸੀਂ ਆਨੇ ਆ ਵੀ ਭਾਈ ਪਿੱਛੇ ਹੋਣ, ਬੀਬੀਆਂ ਗਾੜੀ ਹੋਣ।
ਪੁੱਤ ਪਿੱਛੇ ਕਰਾਂਗੇ ਅਸੀਂ ਤੇ ਅਸੀਂ ਗਾੜੀ ਹੋਵਾਂਗੇ। ਜੇ ਸਾਡੇ ਪੁੱਤ ਮੁੱਕ ਗਏ ਤੇ ਬੀਬੀਆਂ ਇੱਥੇ ਰੋਲ ਰੋਲ ਮਰਨਾ। ਸਾਡੇ ਬੱਚੇ ਹਸਪਤਾਲਾਂ 'ਚ ਪਏ ਆ, ਮੁੱਕਣ ਡਏ ਆ, ਠੰਡਾਂ 'ਚ ਬਹਿਣ ਡਏ, ਬੀਬੀਆਂ ਨੇ ਜੀ ਕੇ ਕੀ ਕਰਨਾ ਪੁੱਤ? ਅਸੀਂ ਮਰਾਂਗੇ ਐਰਕਾਂ ਦੀ ਪਹਿਲੋਂ ਤੇ ਬਾਅਦ ਚ ਪੁੱਤ ਸਾਡੇ।
ਸਾਡੇ ਵੀ ਭਾਈ ਗਾ- ਪਿੱਛੇ ਹੋਣਗੇ, ਅਸੀਂ ਗਾੜੀ ਹੋਵਾਂਗੇ। ਇਹ ਨਹੀਂ ਗੱਲ ਵੀ ਅਸੀਂ ਇਹਨਾਂ ਨੂੰ ਪਿੱਛਾ ਦੇਵਾਂਗੇ।
ਡੱਲੇਵਾਲ ਤੋਂ ਬਾਅਦ ਬੀਬੀਆਂ ਵੀ ਤਿਆਰ ਆ ਹਾਂਜੀ, ਬੀਬੀਆਂ ਵੀ ਭੁੱਖ ਹੜਤਾਲ ਤੇ ਬਹਿਣ ਨੂੰ ਤਿਆਰ ਆ ਆਪਣੇ ਡੱਲੇਵਾਲ ਸਾਹਿਬ ਤੋਂ।
ਜੀ।
ਤੇ ਪਰ ਉਹਨਾਂ ਦੀ ਚੜ੍ਹਦੀ ਕਲਾ ਮਹਾਰਾਜ ਕਰੇ, ਕੀ ਤਾਂ ਗੁਰੂ ਨਾਨਕ ਨੇ ਚੜ੍ਹਦੀ ਕਲਾ ਨਹੀਂ ਕਰ ਦੇਣੀ, ਤੇ ਪਰ ਮਗਰੋਂ ਬੀਬੀਆਂ ਵੀ ਤਿਆਰ ਆ।
ਜੀ, ਅ, ਤੁਸੀਂ ਵੀ ਅ, ਜਦੋਂ ਬੀਬੀਆਂ ਦਾ ਜਥਾ ਜਾਊਗਾ ਮਾਤਾ ਜੀ, ਜਾਓਗੇ ਨਾਲ?
ਜਾਵਾਂਗੇ ਜੀ, ਜਾਵਾਂਗੇ, ਜਾਵਾਂਗੇ ਜ਼ਰੂਰ ਨਾਲ, ਕਿਸਾਨਾਂ ਦੇ ਮੋਢੇ ਨਾਲ ਮੋਢਾ ਲਾਵਾਂਗੇ ਅਸੀਂ। ਹਾਂ, ਤਿਆਰ ਆ ਅਸੀਂ ਜਾਣ ਨੂੰ। ਹਾਂ, ਹਾਂਜੀ।
ਘਰੋਂ ਬੱਚੇ ਬੱਚੀਆਂ ਕਹਿੰਦੇ ਹੋਣਗੇ ਵੀ ਹਾਲ ਚਾਲ ਪੁੱਛਦੇ ਹੋਣਗੇ ਇੱਥੋਂ ਦਾ?
ਪੁੱਛਦੇ ਹੀ ਆ ਕਿ ਹਾਲ ਚਾਲ ਤੇ ਰੋਜ਼ ਫੋਨ ਆ ਜਾਂਦਾ। ਹਾਂ, ਹੁਣੇ ਆਉਣ ਡਿਆ ਸੀ ਫੋਨ, ਰੋਜ਼ ਆ ਜਾਂਦਾ ਵਾ। ਉਹ ਤੇ ਪੋਤਰੇ ਪੋਤਰੀਆਂ ਤੇ ਆਂਦੇ ਘਰ ਨੂੰ ਆ ਜਾਓ, ਦਾਦੀ ਕਿੱਦਣ ਆਉਣਾ? ਵੀ ਚੱਲ ਹੁਣ ਅਸੀਂ ਜੱਸੇ ਦੇ ਨਾਲ, ਕਿਸਾਨਾਂ ਦੇ ਨਾਲ ਅਸੀਂ ਜਾਵਾਂਗੇ। ਹਾਂ, ਹਾਂਜੀ।
ਕਿੰਨਾ ਚਿਰ ਹੋ ਗਿਆ ਮਾਤਾ ਜੀ ਇੱਥੇ ਆਇਆਂ ਨੂੰ?
ਅਸੀਂ ਵੀਹ ਤਰੀਕ ਦੇ ਆਏ ਆ।
ਇਸ ਵੀ
ਇੱਥੇ, ਹਾਂ, ਤੇ ਪਹਿਲਾਂ ਵੀ ਆਉਂਦੇ ਆ।
ਆਉਂਦੇ।
ਪਹਿਲਾਂ ਵੀ ਆ ਕੇ ਅਸੀਂ ਦਸ ਦਸ ਦਿਨ ਜਾ- ਲਾ ਕੇ ਜਾਂਦੇ ਰਹੇ ਆ, ਤੇ ਹੁਣ ਵੀ ਅਸੀਂ ਤਿਆਰ ਤੋਂ ਤਿਆਰ ਹੀ ਰਹਿੰਦੇ ਆ। ਜਦੋਂ ਸਾਨੂੰ ਰਾਤ ਨੂੰ ਆਖ ਦਿੰਦੇ ਸਵੇਰੇ ਜਾਣਾ, ਅਸੀਂ ਦਿਨ ਚੜ੍ਹਦੇ ਨਾਲ ਤਿਆਰੀਆਂ ਬੰਨ੍ਹ ਲੈਂਦੇ ਆ। ਤੇ ਅਸੀਂ ਘਰ ਇਹ ਗੱਲ ਆਖ ਕੇ ਆਉਨੇ ਆ ਵੀ ਸਾਡਾ ਜਾਣ ਦਾ ਪਤਾ ਜੇ ਤੇ ਆਉਣ ਦਾ ਕੋਈ ਪਤਾ ਨਹੀਂ ਜੀ।
ਤਾਂ ਅਸੀਂ ਆਪਣਾ ਹੱਕ ਲੈ ਕੇ ਆਉਣਾ ਤੇ ਹੱਕ ਲੈਣ ਵਾਸਤੇ ਇੱਥੇ ਆਉਣੇ ਆ ਤੇ ਅਸੀਂ ਸਭ ਤੋਂ ਅਗਾੜੀ ਲੱਗ ਕੇ ਤੁਰਾਂਗੇ। ਅਸੀਂ ਆਪਣੇ ਵੀਰ ਭਰਾ ਸਾਰੇ ਆਖਾਂਗੇ ਪਿੱਛੇ ਉਹ ਸਾਨੂੰ ਅੱਗੇ ਲਾਓ।
ਜੀ।
ਹਾਂ।
ਸੋ ਅ, ਬੀਬੀਆਂ ਨੇ ਸਾਡੀਆਂ ਮਾਵਾਂ, ਅ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਚਾਰ ਚਰਚਾ ਹੋ ਰਹੀ ਸੀ ਮੀਟਿੰਗ ਦੇ ਵਿੱਚ ਕਿ ਬੀਬੀਆਂ ਦਾ ਜਥਾ ਮਰਜੀਵੜਿਆਂ ਦਾ ਇੱਕ ਦਿੱਲੀ ਵੱਲ ਨੂੰ ਚੱਲਣਾ, ਪੈਦਲ ਜਾਣ ਲਈ ਜਥੇ ਨੂੰ ਆਗਿਆ ਮਿਲ ਗਈ ਸੀ। ਹਾਲਾਂਕਿ ਸੁਪਰੀਮ ਕੋਰਟ ਨੇ ਵੀ ਇੱਥੋਂ ਤੱਕ ਕਹਿਤਾ ਸੀ ਕਿ ਜੇਕਰ ਕਿਸਾਨ ਪੈਦਲ ਆਉਣਾ ਚਾਹੁੰਦੇ ਆ ਤਾਂ ਉਹ ਆ ਸਕਦੇ ਆ, ਉਹਨਾਂ ਨੂੰ ਰਸਤਾ ਦਿੱਤਾ ਜਾਵੇ, ਕਿਉਂਕਿ ਸਰਕਾਰਾਂ ਨੂੰ ਜਾਂ ਹਰਿਆਣੇ ਦੇ ਪ੍ਰਸ਼ਾਸਨ ਨੂੰ ਟਰੈਕਟਰ ਟਰਾਲੀਆਂ ਤੋਂ ਜਾਂ ਸਾਧਨਾਂ ਤੋਂ ਸਮੱਸਿਆ ਸੀ। ਤਾਂ ਸੁਪਰੀਮ ਕੋਰਟ ਨੇ ਇੱਥੋਂ ਤੱਕ ਕਹਿਤਾ ਸੀ ਕਿ ਜੇਕਰ ਕਿਸਾਨ ਪੈਦਲ ਆਉਣਾ ਚਾਹੁੰਦੇ ਆ ਤਾਂ ਪੈਦਲ ਆਉਣ ਲਈ ਉਹਨਾਂ ਨੂੰ ਰਸਤਾ ਦਿੱਤਾ ਜਾਵੇ। ਉਹ ਆਪਣੀ ਗੱਲ ਆਖਣੀ ਚਾਹੁੰਦੇ ਆ ਦਿੱਲੀ ਦੇ ਵਿੱਚ ਜਿੱਥੇ ਵੀ ਜਾ ਕੇ ਉਹ ਧਰਨਾ ਦੇ ਕੇ ਜਾਂ ਕਿਸੇ ਨਾਲ ਵੀ ਮੀਟਿੰਗ ਕਰਕੇ ਆਪਣੀ ਗੱਲ ਕਹਿਣੀ ਚਾਹੁੰਦੇ ਆ। ਪਰ ਅ, ਬੜੀ ਅ, ਹੈਰਾਨੀ ਵਾਲੀ ਗੱਲ ਆ ਜਾਂ ਬੜੀ ਦੁੱਖ ਦੀ ਗੱਲ ਹੈ ਕਿ ਜਦੋਂ ਕਿਸਾਨਾਂ ਨੇ ਪੈਦਲ ਚੱਲ ਕੇ ਜਾਣ ਲਈ ਵੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਆ ਸ਼ੰਭੂ ਦਾ ਬਾਰਡਰ ਅੱਗੇ ਜਿਹੜੇ ਬੈਰੀਕੇਡਸ ਲੱਗੇ ਆ, ਇਹੀ ਨਹੀਂ ਉਹਨਾਂ ਨੂੰ ਲੰਘਣ ਦਿੱਤੇ ਗਏ। ਤਾਂ ਹੁਣ ਅਗਲਾ ਜਿਹੜਾ ਹੈਗਾ ਗਾ ਇਹ ਵਿਚਾਰ ਹੋ ਰਹੀ ਆ ਕਿ ਬੀਬੀਆਂ ਦਾ ਇੱਕ ਜਥਾ ਦਿੱਲੀ ਵੱਲ ਨੂੰ ਤੋਰਨਾ। ਕੈਮਰਾਮੈਨ ਕੁਲਜੀਤ ਨਾਲ ਸ਼ੰਭੂ ਤੋਂ ਮੈਂ ਹਰਜਿੰਦਰ ਸਿੱਧੂ।